ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ ਜੀ। ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਡਲੀਰੀ ਪਿੰਡ ਲਾਗੇ ਆ ਦੋਸਤੋ। ਠੀਕ ਆ ਜੀ। ਕਲਸੀਆਂ ਪਿੰਡ ਬਿਲਕੁਲ ਲਾਗੇ ਹੈਗਾ ਤੇ ਬਿਲਕੁਲ ਮਾੜੀ ਮੇਗਾ ਜਿਹੜਾ ਥੋੜੀ ਦੂਰੀ ਤੇ ਜਿਹੜਾ ਪਿੰਡ ਹੈਗਾ। ਤੇ ਖਾਸ ਵਿਜ਼ਿਟ ਜਿਹੜੀ ਆ ਦੋਸਤੋ ਤੁਸੀਂ ਡੱਲ ਪਿੰਡ ਕਰਨੀ ਆ। ਖਾਲੜਾ ਵੀ ਜਿਹੜਾ ਬਿਲਕੁਲ ਲਾਗੇ ਹੈਗਾ, 5-6 ਕਿਲੋਮੀਟਰ ਦੀ ਦੂਰੀ ਜਿਹੜੀ ਆ ਦੋਸਤੋ ਖਾਲੜੇ ਪਿੰਡ ਦੀ ਆ। ਤੇ ਬਾਈ ਦਲੇਰ ਦੇ ਕੋਲੇ ਆਏ ਆ ਦੋਸਤੋ, ਬਾਈ ਦਲੇਰ ਸਿੰਘ ਦੇ ਕੋਲ ਆਏ ਆ। ਤੇ ਪਸ਼ੂ ਜਿਹੜੇ ਅੱਜ ਤੁਹਾਨੂੰ ਤਿੰਨ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਹੋਣਗੀਆਂ ਦੋਸਤੋ ਤੇ ਇੱਕ ਵੈੜ ਹੋਵੇਗੀ। ਠੀਕ ਆ। ਤੇ ਅੱਜ ਆਪਾਂ 31 ਮਾਰਚ ਨੂੰ ਵੀਡੀਓ ਬਣਾ ਰਹੇ ਆ। ਤਾਂ ਠੀਕ ਆ ਜੀ। ਬਾਕੀ ਸਮਾਂ ਤੁਸੀਂ ਨੋਟ ਕਰ ਲਓ, 12:51, ਨੇੜੇ ਤੇੜੇ 1 ਵਜੇ ਦਾ ਸਮਾਂ ਹੈਗਾ। ਠੀਕ ਹੈ ਜੀ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਦੋਸਤੋ। ਮੱਝਾਂ ਤੁਹਾਨੂੰ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਜਿਹੜੀ ਸਕਰੀਨ ਤੇ ਤੁਸੀਂ ਇਹ ਮੱਝ ਦੇਖ ਰਹੇ ਹੋ। ਗੱਲਬਾਤ ਬਾਈ ਦਲੇਰ ਸਿੰਘ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਬਾਈ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਦੋਸਤੋ ਇਸ ਵਾਰੀ ਵੀ ਜਿਹੜੇ ਨੀਲੀ ਰਾਵੀ ਦੇ ਜਿਹੜੇ ਆ ਦੋਸਤੋ ਪਸ਼ੂ ਆ ਲਿਆਂਦੇ ਆ। ਠੀਕ ਆ। ਤੇ ਪੂਰੀ ਗੱਲਬਾਤ ਕਰਦੇ ਆ। ਇੱਕ ਵਹਿੜ ਹੈਗੀ ਲਾਸਟ ਤੇ, ਇੱਕ ਤੁਹਾਨੂੰ ਵਹਿੜ ਦਿਖਾ ਦਾਂਗੇ, ਤੋਕੜ ਵਹਿੜ ਆ। ਠੀਕ ਆ। ਜਿਹੜੇ ਵੀਰ ਕਿਸੇ ਨੇ ਘੱਟ ਖਰਚ ਕਰਨੇ ਆ ਪੈਸੇ, ਦੁੱਧ ਨਾਰਮਲੀ ਜਿਹੜਾ ਦੋਸਤੋ ਚਾਹ ਪਾਣੀ ਵਧੀਆ ਚੱਲਦਾ ਜਿਹੜਾ ਹੋ ਜਾਊਗਾ। ਜਰਸੀ ਅੰਗ ਦੇ ਵਿੱਚ ਵਹਿੜ ਆ। ਠੀਕ ਆ ਜੀ। ਤੇ ਵੱਡੇ ਕੱਦ ਕਾਠ ਦੀ ਆ। ਆਓ ਕਰਦੇ ਆ ਗੱਲ ਬਾਈ ਦਲੇਰ ਸਿੰਘ ਦੇ ਨਾਲ, ਪੁੱਛਦੇ ਆ ਅੱਜ ਇਹਨਾਂ ਪਸ਼ੂਆਂ ਦੀ ਜਿਹੜੀ ਆ ਕੀ ਇਨਫੋਰਮੇਸ਼ਨ ਹੈਗੀ ਆ। ਠੀਕ ਆ। ਵੀਡੀਓ ਨੂੰ ਐਂਡ ਤੱਕ ਜਿਹੜਾ ਦੋਸਤੋ ਤੁਸੀਂ ਜ਼ਰੂਰ ਦੇਖ ਲਿਓ, ਸਕਿਪ ਨਾ ਕਰਿਓ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਬਾਈ ਦਲੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਰਾਜ ਬਾਈ, ਮੇਰੇ ਵੱਲੋਂ ਲੱਖ ਭਰੀ ਸਤਿ ਸ੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ ਵੇਖਣ ਡਏ ਉਹਨਾਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਬਹੁਤ ਭਰਾ ਪਿਆਰ ਦੇਣ ਡਏ, ਇਦਾਂ ਹੀ ਦਿੰਦੇ ਰਹਿਣ ਤੇ ਚੜ੍ਹਦੀ ਕਲਾ ਰਵੇ ਉਹਨਾਂ ਦੀ ਵੀ ਤੇ ਆਪਣੀ ਵੀ।
ਹੋਰ ਭਾਜੀ? ਬਿਲਕੁਲ ਜੀ।
ਹਾਂਜੀ।
ਸੋ ਬਾਈ ਦਲੇਰ ਜੀ, ਤਕਰੀਬਨ ਅੱਜ ਪਸ਼ੂ ਤਿੰਨ ਆਪਣੇ ਕੋਲ।
ਹਾਂਜੀ, ਅੱਜ ਆਪਣੇ ਕੋਲ ਨਾ ਇੱਕ ਕੱਲ ਸਵੇਰ ਦੀ ਮੱਝ ਸੂਈ ਆ ਤੇ ਇੱਕ ਆ ਹੈਗੀ ਆ ਤੋਕੜ ਗੱਭਣ, ਇੱਕ ਗਾਂ ਆ ਤੋਕੜ, ਤਿੰਨ ਪਸ਼ੂ ਆਪਣੇ ਕੋਲੇ।
ਜੀ। ਜੀ। ਠੀਕ ਆ।
ਗਾਂ ਕਹ ਲੋ ਵੈੜ ਕਹ ਲੋ, ਆਪਾਂ ਤੇ ਲਿਆਂਦੀ ਆ, ਚਲੋ ਗਾਂ ਹੀ ਆ, ਮੰਨ ਲਓ ਮੰਨ ਕੇ ਚਲੋ ਗਾਂ ਹੀ ਆ, ਦੂਜੇ ਤੀਜੇ ਸੂਏ ਗਾਂ ਹੀ ਬਣ ਜਾਂਦੀ।
ਜੀ। ਬਿਲਕੁਲ ਜੀ।
ਹਾਂਜੀ।
ਅੱਛਾ ਬਾਈ, ਆ ਜਿਹੜੀ ਹੁਣ ਮੱਝ ਸੂਈ ਹੈ, ਤਾਜੀ ਹੈ?
ਹਾਂ, ਇਹ ਕੱਲ ਸਵੇਰ ਦੀ ਸੂਈ ਹੈ 6 ਵਜੇ ਦੀ, ਤੇ ਤੀਸਰਾ ਡੰਗ ਹੁਣ ਜਾਣੀ ਆਪਾਂ ਚੋਈ ਆ ਤੇ ਹੁਣ ਵੀ ਆਪਾਂ ਚਵਾਈ ਕਰਾਉਣੀ ਇਹਦੀ।
ਠੀਕ ਆ। ਚੰਗੀ ਸੋਹਣੀ ਚਵਾਈ ਲੱਗੀ ਆ।
ਹਾਂ, ਬਹੁਤ ਜ਼ਿਆਦੀ ਚਵਾਈ ਲੱਗੀ ਆ, ਵਿੱਚ ਵੀ ਆਪਾਂ ਵੀਡੀਓ ਦੇ ਚਵਾਈ ਹੁਣੇ ਕਰਾਉਣੀ ਆ।
ਹਾਂ,
ਤੇ ਦੇ ਦੂਗੀ 14-15 ਲੀਟਰ, ਹੁਣ ਇਹਦੇ ਥੱਲੇ 9 ਤੋਂ ਲੈ ਕੇ 10 ਤੱਕ ਪਲੱਸ ਦੁੱਧ ਹੈਗਾ।
ਠੀਕ ਹੈ ਜੀ।
ਹਾਂ, ਮੰਨ ਕੇ ਚਲੋ ਜੇ ਦੂਰ ਤੇ 9 ਤੇ 10 ਲੀਟਰ ਇਸ ਟਾਈਮ ਤੇ ਦੁੱਧ ਤਿਆਰ ਹੈਗਾ।
ਠੀਕ ਹੈ ਜੀ।
ਹਾਂਜੀ, ਬੌਲਾ ਹਜੇ ਬਿਲਕੁਲ ਉਹ ਕੱਟੀ ਸਾਹਮਣੇ ਨਾੜੂ ਨਾਲ ਆ।
ਲਓ ਵੀ ਦੋਸਤੋ, ਥੱਲੇ ਜਿਹੜਾ ਬੱਚਾ ਹੈਗਾ ਕੱਟੀ ਆ। ਠੀਕ ਆ। ਕੱਟੀ ਵੀ ਪੂਰੀ ਸਟੈਂਡਰਡ ਦੀ ਆ। ਆਹ ਕਰੋ ਚੈੱਕ ਵੀ ਕੱਲੀ ਕਹਿਣ ਦੀ ਗੱਲ ਨਹੀਂ, ਨਿਸ਼ਾਨਾ ਨਿਸ਼ੂਨਾ ਦੇ ਵਿੱਚ ਪੂਰੀ ਆ। ਚਿੱਬ ਕੱਢ ਜਿਹੜੀ ਕੱਟੀ ਆ।
ਆਇਆ ਨਾੜੂ ਗਿੱਲਾ
ਆ ਨਾੜੂ ਬੱਚੇ ਦੇ ਨਾਲ ਥੋੜਾ ਜਿਹਾ ਚਲੋ ਮੱਝ ਜਾਂ ਪਸ਼ੂ ਨੇ ਖਾ ਖੂ ਲੈਂਦਾ, ਪਸ਼ੂ ਮੂੰਹ ਮਾ ਮਾਰ ਦਿੰਦਾ, ਮੂੰਹ ਮਾ ਮਾਰ ਦਿੰਦਾ ਪਸ਼ੂ।
ਗਿੱਲਾ ਮੂੰਹ ਮਾਰਿਆ ਨੇ ਮੜਿਆ ਮੈਂ ਨੇ।
ਹਾਂ, ਨਾੜੂ ਬੱਚੇ ਦੇ ਨਾਲ। ਤੇ ਇਹ ਕੱਟੀ ਆ।
ਪਿਓਰ ਨੀਲੀ ਕੱਟੀ,
ਠੀਕ ਆ ਜੀ। ਪਿਓਰ ਨੀਲੀ ਦੀ ਕੱਟੀ ਆ। ਤੇ ਸਾਰ ਤੇ ਨਿਸ਼ਾਨ ਜਿਹੜਾ ਹੈਗਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਪੈਰ ਚਾਰੇ ਜਿਵੇਂ ਜਰਾਬਾਂ ਚੜੀਆਂ ਹੁੰਦੀਆਂ ਨੇ। ਆਹ ਵੇਖੋ ਜੀ।
ਦਿੱਲੀ ਆ ਕੇ ਜੀ।
ਠੀਕ ਆ। ਆਹ ਵੇਖੋ। ਠੀਕ ਆ। ਤੇ ਕੱਟੀ ਬਹੁਤ ਖੂਬਸੂਰਤ ਆ। ਤੇ ਮੱਝ ਜਿਹੜੀ ਆ ਦੋਸਤੋ ਨਾਰਮਲੀ ਜੇ ਕਿਸੇ ਵੀਰ ਨੇ, ਘਰੇਲੂ ਵੀਰ ਨੇ ਦੁੱਧ ਲਈ ਖਾਸ ਤੌਰ ਤੇ ਲੈਣੀ ਆ, ਤੇ ਮੱਝ ਤਾਂ ਜਿਹੜੀ ਦੋਸਤੋ ਦੁੱਧ ਹੀ ਦੇਣਾ ਮੱਝ ਨੇ।
ਦੁੱਧ ਵਾਸਤੇ ਮੋਗਾ ਆ ਇਹਦੇ।
ਹੈ ਆਹ ਕਰੋ ਚੈੱਕ ਜੀ।
ਆਹ ਦੇਖੋ ਥਣ ਵੀ ਜਿਹੜਾ ਬਹੁਤ ਸੋਹਣਾ, ਵੇਖੋ ਮੁੱਠੀ ਵਾਲਾ ਥਣ ਆ ਦੋਸਤੋ।
ਚੋਣ ਚ ਪੋਲੀ ਬਹੁਤ ਜ਼ਿਆਦੀ।
ਠੀਕ ਆ। ਤੇ ਬਾਕੀ ਨਾਰਮਲੀ ਇੱਥੇ ਵੀਰ ਨੇ ਆ ਕੇ ਹਰ ਇੱਕ ਨੇ ਚੁਆਈ ਕਰਕੇ ਚੈੱਕ ਪਾਸ ਆਪ ਕਰਕੇ ਫੇਰ ਹੀ ਖਰੀਦਣੀ ਹੁੰਦੀ ਆ।
ਹੁਣ ਆਹ ਵੇਖਿਆ ਭੈਣਾਂ ਮੱਝਾਂ ਚੋਂਦੀਆਂ ਇਹ ਤੇ ਨਹੀਂ ਕੜਾ ਡੰਗਰ ਕਿਸੇ ਤੋਂ ਚੋਇਆ ਜਾਂਦਾ।
ਹੂੰ
ਇਹ ਬਿਲਕੁਲ ਪੋਲੀ ਆ, ਭੈਣ ਵੀ ਚੋ ਸਕਦੀ, ਭਰਾ ਵੀ ਚੋ ਸਕਦਾ, ਬਿਲਕੁਲ ਪੋਲੀ ਹੋਊਗੀ ਚੋਣ ਚ।
ਹੂੰ ਬਿਲਕੁਲ
ਹਾਂ, ਕੋਈ ਕਿਸੇ ਰਕਮ ਦੀ ਤੰਗੀ ਨਾ ਹੋ ਚੋਣ ਚ।
ਬਿਲਕੁਲ ਜੀ।
ਆਪੇ ਬੇਸ਼ੱਕ ਦਿਹਾੜੀ ਦੀ 3 ਵਾਰਾ ਚੋਲਾ, ਇਹੋ ਜਿਹੀ ਮਿੱਠੀ ਮੱਝ।
ਚਮੜੀ ਚੁਮੜੀ ਬੜੀ ਪਤਲੀ ਹੈ।
ਹਾਂ, ਬਹੁਤ ਜ਼ਿਆਦਾ ਵਧੀਆ ਮੱਝ ਆ।
ਵੇਖੋ ਕਾਗਜ਼ ਵਰਗਾ ਪਿੰਡਾ,
ਨਾ ਵੇਖੋ ਕਾਗਜ਼ ਵਰਗੀ ਆ, ਪਤਲੀ ਚਮੜੀ ਆ।
ਜਿੱਥੋਂ ਮਰਜ਼ੀ ਹੱਥ ਨਾਲ ਭਰੀ ਜਾਓ।
ਬਿਲਕੁਲ ਜੀ, ਠੀਕ ਆ। ਤੇ ਗਰਲਾਲ ਖੁੱਲ੍ਹ ਗਏ ਵੀਰ, ਦਿਖਾਈਏ ਇਹਨੂੰ। ਲਓ ਵੀ ਦੋਸਤੋ, ਬਿਲਕੁਲ ਤੀਜਾ ਸੂਆ ਸੂਈ ਇਹ ਮੱਝ ਤੁਹਾਡੇ ਸਾਹਮਣੇ ਆ, ਹਰ ਪਾਸਿਓਂ ਪੂਰੀ ਆ, ਮਗਰ ਕੱਟੀ ਆ, ਕੱਟੀ ਬਹੁਤ ਚੰਗੀ ਸੋਹਣੀ ਆ, ਠੀਕ ਆ।
ਐ ਸਿੱਧੀ ਪੂਰੇ ਵਜਨ ਵੱਟੇ ਵਾਲੀ
ਕਈ ਵਾਰਾਂ ਵੀਰਾਂ ਦੀ ਇੱਛਾ ਹੁੰਦੀ ਆ ਹਰ ਇੱਕ ਦੀ ਵੀ ਚਲੋ ਜੇ ਬੱਚਾ ਹੋਵੇ ਮਗਰ ਪਸ਼ੂ ਤਾਂ ਲੈਣਾ ਹੀ ਲੈਣਾ, ਜੇਕਰ ਪਿੱਛੇ ਬੱਚਾ ਹੋਵੇ ਤੇ ਉਹ ਵੀ ਕੱਟੀ ਹੋਵੇ, ਤੇ ਜੇਕਰ ਨੀਲੀ ਰਾਵੀ ਦੇ ਵਿੱਚ ਹੋਵੇ ਤਾਂ ਜਿਹੜਾ ਦੋਸਤੋ ਬੰਦਾ ਹੋਰ ਸ਼ੌਂਕ ਨਾਲ ਸੋਹਣੇ ਜਿਹੜੇ ਢੰਗ ਤਰੀਕੇ ਨਾਲ ਪਾਲ ਲੈਂਦਾ ਬੱਚਾ ਖੁਸ਼ ਹੋ ਕੇ। ਆਹ ਕਰੋ ਚੈੱਕ ਜੀ, ਠੀਕ ਆ। ਪਿੱਠ ਪੁੱਠਾ ਵੇਖੋ ਤੇ ਰਾਜੀ ਬਿਲਕੁਲ ਵਜਨ ਵਾਲੀ ਜਿਹੜੀ ਇਹ ਮੱਝ ਆ, ਠੀਕ ਆ। ਬਾਡੀ ਸਟਰਕਚਰ ਜੇਕਰ ਗੱਲ ਕਰੀਏ ਦੋਸਤੋ ਹਾਈਟ ਦੀ, ਤੇ ਮੀਡੀਅਮ ਹਾਈਟ ਤੋਂ ਪਲੱਸ ਵੀ ਕਹਿ ਸਕਦੇ ਹੋ ਜਾਂ ਮੀਡੀਅਮ ਹਾਈਟ ਵੀ ਤੁਸੀਂ ਮੰਨ ਸਕਦੇ ਹੋ। ਤੇ ਹਾਂ, ਵਜਨ ਵਜਨ ਪੂਰਾ ਹੈ।
ਵਜਨ ਬਹੁਤ ਆ, ਰਾਜੀ ਰੂਜੀ ਵੀ ਚੰਗੀ ਮੱਝ।
ਆਹ ਦੇਖੋ ਜੀ ਬੈਕ ਸਾਈਡ ਤੋਂ, ਠੀਕ ਹੈ ਜੀ।
ਅਜੇ ਟਾਈਮ ਹੀ ਕੋਈ ਨਹੀਂ ਹੋਇਆ, 5-6 ਵਜੇ ਮੰਨ ਲਓ ਚੋਈ ਦਾ 5 ਵਜੇ,
ਸੁਬਾਹ ਚਵਾਈ ਬਾਈ ਗਰਲਾਲ ਕਿੰਨੇ ਕੁ ਵਜੇ ਭਾਜੀ ਦਲੇਰ ਸਿੰਘ ਕੀਤੀ ਇਹਦੀ?
6 ਵਜੇ ਕੀਤੀ, 6 ਵਜੇ, 6 ਤੋਂ 6 ਸ਼ਾਮ
6 ਵਜੇ ਕੀਤੀ, 6 ਤੋਂ 6 ਚਵਾਈ ਕੀਤੀ ਆ।
ਸ਼ਾਮ ਨੂੰ।
ਬਾਕੀ ਤੁਸੀਂ ਵੀ ਦੋਸਤੋ ਆਪਣਾ ਹੱਕ ਸਮਝ ਕੇ, ਕਿਉਂਕਿ ਹਰ ਇੱਕ ਵੀਰ ਨੇ ਜਿਹੜੇ ਪੈਸੇ ਆ ਇਨਵੈਸਟ ਕਰਨੇ ਹੁੰਦੇ ਆ ਕਿਸੇ ਵੀ ਐਨੀਮਲ ਦੇ ਉੱਪਰ, ਤੇ ਚਵਾਈ ਆਪਦੀ ਆ ਬਖੂਬੀ ਢੰਗ ਦੇ ਨਾਲ 2 ਟਾਈਮ ਦੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਬਾਕੀ ਅਤਬਾਰ 'ਤੇ ਜਿਹੜੀ ਦੁਨੀਆ ਵੀ ਕਾਇਮ ਹੈਗੀ ਆ।
ਮੰਨ ਲਓ ਜੇ ਆਪਣੀ ਵੀਡੀਓ ਦੇ ਮੱਝ ਜਾਂਦੀ ਨਾ ਇਦਾਂ ਆਨਲਾਈਨ ਆਪਣਾ ਪੈਸੇ ਪਾ ਦਿੰਦੇ ਪਾ ਕੋਈ ਆਪਣਾ ਵੀਰ, ਆਪਣੀ ਚਵਾਈ ਦੀ ਗਰੰਟੀ ਹੋਊਗੀ, ਕੋਈ ਥਣ ਵੱਧ ਘੱਟ ਨਾ ਹੋਊ, ਕੋਈ ਭੂਰ ਛਿੱਟਾ ਨਾ ਹੋਊਗਾ।
ਹਾਂ। ਹੂੰ ਹੂੰ
ਹਾਂ, ਤੇ 9 ਤੋਂ ਲੈ ਕੇ 10 ਲੀਟਰ ਤੱਕ ਬੌਲੇ ਦੀ ਗਰੰਟੀ ਹੋਊਗੀ।
ਜੀ।
ਆ ਗਈ ਚੋਈ
ਅਸੀਂ ਨਹੀਂ ਕਿ ਜਾ ਕੇ ਵੀ ਨਿਕਲੂ ਕੁਛ ਬਣਾ ਤੇ ਮੁੱਲ ਕਰੀ ਜਾਵਾਂਗੇ, ਉਹ ਨਹੀਂ ਗੱਲ ਹੋਊਗੀ।
ਆ ਚਲੀਏ ਕਰਾ ਦਈਏ ਨਾਲੋਂ ਨਾਲ ਚਵਾਈ ਜੀ। ਸੋ ਬੱਚਾ ਜਿਹੜਾ ਦੋਸਤੋ ਥੱਲੇ ਛੱਡ ਦਿੱਤਾ, ਠੀਕ ਆ। ਤੇ ਚਵਾਈ ਆ ਇਸੇ ਬਹਾਨੇ ਜਿਹੜਾ ਦੋਸਤੋ ਚੌਂ ਥਣਾਂ ਦੀ ਜਿਹੜੀ ਆ ਚੈੱਕ ਪਾਸ ਹੋ ਜੂਗੀ। ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਵੀ ਕਰਨਾ ਹੋਵੇ ਤੇ ਉਹਦੇ ਲਈ ਖਾਸ ਤੌਰ 'ਤੇ ਆ, ਪਰ ਜਿਹੜੇ ਵੀਰਾਂ ਦੇ ਕੋਲ ਟਾਈਮ ਹੈਗਾ ਸਮੇਂ 'ਚੋਂ ਸਮਾਂ ਕੱਢ ਕੇ ਜਿਹੜੀ ਹਰ ਵਾਰ ਦੀ ਤਰ੍ਹਾਂ ਮੈਂ ਜਿਹੜੀ ਹੁੰਦੀ ਪ੍ਰੈਫਰੈਂਸ ਜਿਹੜੀ ਆ ਤੁਸੀਂ ਘਰ ਵਿਜ਼ਿਟ ਨੂੰ ਜਿਹੜੀ ਜ਼ਰੂਰ ਪਹਿਲ ਦੇ ਦਿਆ ਕਰੋ, ਠੀਕ ਆ।
ਹਾਂ, ਜਿਹੜੀ ਵੀਰ ਜੀ ਗੱਲ ਕਰਾਂਗੇ ਤਸੱਲੀ ਬਖਸ਼ ਹੋਊਗੀ, ਇਹ ਨਹੀਂ ਗੱਲ ਜੇ ਕਰਾਂਗੇ ਕੁਛ ਤਾਂ ਨਿਕਲੂ ਕੁਛ, ਉਹ ਨਾ ਨਿਕਲੂਗਾ।
ਬਿਲਕੁਲ ਜੀ।
ਹਾਂ, ਆ ਵੇਖੋ ਹੁਣ ਤੁਹਾਨੂੰ
ਪਸਮਾ ਵਿਖਾ ਦੋ
ਹਾਂ।
ਪਹਿਲਾਂ ਆਖਣਾ ਭੂਰ ਛਿੱਟਾ ਨਹੀਂ ਹੈਗਾ ਤੇ ਹੁਣੇ ਤੁਸੀਂ ਵੇਖ ਲੈਣਾ ਨਹੀਂ ਹੈਗਾ, ਵੀਡੀਓ ਦੇ ਵਿੱਚ ਆ ਜਾਣਾ ਉਸੇ ਵੇਲੇ।
ਬੰਨੇ।
ਲਓ ਵੀ ਦੋਸਤੋ ਪਸਮਾ ਜਿਹੜਾ ਹੋ ਗਿਆ ਪ੍ਰੋਪਰ ਥਣ ਦਿਖਾ ਦਿੰਦੇ ਆਪਾਂ ਤੁਹਾਨੂੰ।
ਪਾਣੀ ਵਾਲੇ
ਤੇ ਚਵਾਈ ਜਿਹੜੀ ਆ, ਠੀਕ ਆ ਜੀ, ਇਕੱਲੇ ਇਕੱਲੇ ਥਣ ਦੀ ਜਿਹੜੀ ਧਾਰ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਤਸੱਲੀ ਦੇ ਨਾਲ ਦੇਖ ਲਿਓ।
ਚਲ।
ਰੋਡ ਦੇ ਪਾਣੀ।
ਠੀਕ ਹੈ ਜੀ। ਪਸਮਾ ਤੋਂ ਬਾਅਦ ਇਹੋ ਜਿਹੀ ਜਿਹੜੀ ਥਣ ਦੀ ਸ਼ੇਪ ਆ, ਠੀਕ ਆ। ਆ ਕਰੋ ਚੈੱਕ ਜੀ।
ਹੁਣ ਬਹੁਤ ਵਧੀਆ ਬਣਾਉਂਦੀ।
ਹਾਂ, ਆਹ ਅਗਲੇ ਥਣਾਂ ਦਾ ਚਵਾ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ, ਇਹ ਅਗਲੇ ਥਣਾਂ ਦੀ ਚਵਾਈ ਆ।
1 ਵਜੇ ਵੇਖ ਲਓ ਕਾਲੇ ਪੈ ਗਈ ਜੀ, ਤੁਹਾਨੂੰ ਆਖਿਆ ਮਿੱਠੀ ਬਹੁਤ ਮੱਝ।
ਆਹ ਦੇਖੋ, ਠੀਕ ਆ, ਮਗਰਲੇ ਥਣਾਂ ਦੀ ਚਵਾਈ ਦੇਖਿਆ ਜੀ। ਠੀਕ ਆ।
ਬੋਲੀ ਬੜੀ ਹੈ। ਇਧਰ ਦੇਖੋ,
ਆਹ ਵੇਖੋ ਜੀ।
ਦੋ ਵਾਰੀ ਮੋਟਰ ਹੀ ਛੱਡਦੀ ਹੈ ਇਹਦੇ।
ਹਾਂ, ਪੋਲੀ ਵੇਖੋ ਜੀ ਗੱਡੀ ਹੈ, ਰੂੰ ਵਾਂਗੂ ਪੋਲੀ ਆ ਦੋਸਤੋ। ਠੀਕ ਆ, ਵੀ ਇਕੱਲੀ ਕਹਿਣ ਦੀ ਗੱਲ ਨਹੀਂ, ਤੁਸੀਂ ਵੀ ਆ ਕੇ ਇੱਥੇ ਚਵਾਈ ਕਰਕੇ ਦੇਖ ਲੈਣੀ ਆ। ਇਹ ਨਹੀਂ ਹੈਗਾ ਵੀ ਕਰੜੀ ਤੇ ਆਪਾਂ ਪੋਲੀ ਕਹੀ ਜਾਈਏ।
ਧਾਰ ਵੇਖੋ, ਧਾਰ ਵੇਖੋ ਕਿੱਡੀ ਮੋਟੀ।
ਆਹ ਵੇਖੋ, ਉਂਗਲ ਵਰਗੀ ਜਿਹੜੀ ਮੋਟੀ ਜਿਹੜੀ ਧਾਰ ਆਉਂਦੀ ਪਈ ਹੈ। ਚਲੋ ਠੀਕ ਹੈ ਜੀ,
ਇਹ ਕਰਦੇ ਆ ਜੋ ਮਾਰ ਕੇ ਖਾਲੀ
ਕੱਲੇ ਕੱਲੇ ਸੰਤ ਕਰਨਾ,
ਕੱਲੇ ਕੱਲੇ ਦੀ ਕਰ ਦਿਓ ਜੀ ਮਾਰ।
ਕਿਸੇ ਵੀ ਸੰਤ ਪੂਰ ਛੱਟਣ ਹੋਵੇ। ਇਧਰ ਦੇਖੋ, ਆਪੇ
ਠੀਕ ਹੈ,
ਇਹਦਾ ਨਜ਼ਾਰਾ ਉਹਦਾ ਚੋਣ ਦਾ ਮੱਝ ਦੇ।
ਦੁੱਧ ਵਗਦਾ ਤੇ ਇਧਰ ਦੇਖੋ, ਮਿੰਟੋ ਮਿੰਟੀ ਬਾਲਟੀ ਆਉਂਦੀ ਤਾਂ ਹੁਣ।
ਲਓ ਜੀ। ਹੈਂ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ,
ਸਾਰੀ ਚੋਣੀ ਸਾਰੀ ਚਵਾ ਦਿੰਨੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ, ਬਹੁਤ ਤਸੱਲੀ ਹੈ, ਇੰਨੇ ਨਾਲ ਹੀ ਬਹੁਤ ਆ।
ਹਾਂਜੀ
ਬਾਕੀ ਇਹ ਹੁਣ ਵੀ ਸੁਬਾਹ ਤੁਸੀਂ ਚੋਈ, ਆਪਾਂ ਕਿਹੜਾ ਵੀ ਦੁੱਧ ਇਹਦੇ 'ਚ ਪੂਰਾ ਕਰਕੇ ਦਿਖਾ ਸਕਦੇ ਹਾਂ।
ਹਾਂ,
ਤੇ ਇਹੋ ਹੀ ਆ ਵੀ ਦੂਰ ਦੁਰਾਡੇ ਕੋਈ ਭੈਣ ਭਰਾ ਬੈਠਾ ਤੇ ਉਹਨੂੰ ਪਤਾ ਲੱਗ ਜੇ ਵੀ ਬਹੁਤ ਸੋਹਣੀ ਚਵਾਈ ਆ।
ਮੈਂ ਨਾ ਬਿਲਕੁਲ ਉਹਦਾ ਧੁੜਕੂ ਮੁੱਕ ਜਾਂਦਾ ਵੀ ਮੰਨ ਲਓ ਮੈਂ ਲੈ ਇੰਨੇ ਦੂਰ ਪੈਸੇ ਲਾਏ ਆ ਤੇ ਕਿਸੇ ਗੱਲੋਂ ਕੋਈ ਮੈਨੂੰ ਸਬੂਤ ਤੇ ਆਵੇ ਕੋਲ, ਫੇਰ ਅਗਲਾ ਪੈਸੇ ਪਾ ਦਿੰਦਾ ਇਸ ਗੱਲ।
ਬਸ ਜੀ ਬਸ, ਬਸ ਜੀ।
ਹਾਂ, ਬਾਕੀ ਆਪਣਾ ਸਬੂਤ ਉਹਦੇ ਘਰ ਤਾਂ ਹੀ ਹੋਊ, ਐਡੀ ਗੱਲ ਨਹੀਂ ਗੀ।
ਅੱਛਾ,
ਆਪਾਂ ਘਰ ਤਾਂ ਹੀ ਉਹਨੂੰ ਸਬੂਤ ਇਹਦਾ ਦਿਆਂਗੇ, ਉਹ ਝੋਲਾ ਚੋ ਕੇ ਭਾਵੇਂ ਫੋਨ ਲਾ ਦੇ ਵੀ ਠੀਕ ਹੈ, ਆਪੇ ਗਾਂਹ ਫੇਰ ਡੰਗਰ ਲਊ ਆਪਣੇ।
ਸਹੀ ਗੱਲ ਆ।
ਹਾਂ, ਆਪਾਂ ਡੰਗਰ ਇੱਕ ਵੇਚਣਾ ਹੋਵੇ ਤਾਂ ਆਪਾਂ ਧੋਖਾ ਕਰ ਦਈਏ, ਆਪਾਂ ਡੰਗਰ ਰੋਜ਼ ਵੇਚਣੇ ਆ।
ਲਓ ਵੀ ਦੋਸਤੋ, ਇਹ ਬਾਈ ਸਹੀ ਗੱਲ ਹੈ ਜੀ।
ਹੁਣ ਆ ਤੁਹਾਡੇ ਵੀਡੀਓ ਪਾਉਣ ਤੋਂ ਥੋੜ੍ਹਾ ਜਿਹਾ ਟਾਈਮ ਵਿੱਚ ਲੱਗ ਗਿਆ, ਨੈੱਟ ਬੰਦ ਹੋਣ ਦੇ ਕਾਰਨ ਉਤਰਾ ਹੀ ਮਾਲ ਮੇਰੇ ਵੀਰ ਉੱਦਾਂ ਹੀ ਲਈ ਗਏ ਆ, ਫੋਨ ਤੇ ਕਨੈਕਟ ਕਰਕੇ ਘਲਾਈ ਗਏ ਆ।
ਹਾਂਜੀ, ਲਈ ਗਏ ਆ ਬਿਲਕੁਲ।
ਹਾਂ, ਦੋ ਤਿੰਨ ਪਸ਼ੂ ਅੱਗੇ ਮਗਰ ਤੁਹਾਡੇ
ਅੱਛਾ ਭਾਜੀ ਦਲੇਰ ਸਿੰਘ, ਲੈ ਦੇ ਕੀ ਕੀਤਾ ਇਹਦਾ?
ਲੈ ਦੇ। ਵੇਖੋ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਹਰ ਇੱਕ ਅੱਡੇ ਨਾਲੋਂ ਆਪਾਂ 10,000 ਰੁਪਈਆ ਆਮ ਹੀ ਲੈਸ ਰੱਖ ਕੇ ਚੱਲਦੇ ਆ।
ਹੂੰ
ਜਿਹੜੀ ਮੈਂ ਆਪਾਂ ਨੂੰ ਆਪ ਨੂੰ ਭਾਅ ਨਾ ਮਿਲੀ, ਆਪਾਂ ਅਗਲੇ ਨੂੰ ਭਾਅ ਨਾ ਦੇਣੀ, ਠੀਕ ਆ।
ਹੂੰ
ਉਹਦੇ 'ਚ ਇਹ ਨਹੀਂ ਰੱਖਣਾ ਵੀ ਆਪਾਂ 10,000 ਰੋਲਾ ਰੱਖਣਾ, 20,000 ਰੋਲਾ, ਉਹ ਕੰਮ ਨਹੀਂ ਕਰਨਾ।
ਜੀ।
ਜਿਹੜਾ ਆਪਦੀ ਜਾਇਜ਼ ਕਮਾਈ 2 ਤੋਂ ਲੈ ਕੇ 3000 2500 ਤੱਕ ਆਪਾਂ ਆਪਦੇ ਲੈਣੇ ਹੀ ਲੈਣੇ, ਠੀਕ ਹੈ ਜੀ।
ਹੂੰ
ਇਹਦਾ ਮੁੱਲ ਹੈਗਾ ਜੀ 90,000 ਰੁਪਈਆ ਤੇ 83,000 ਚੋਂ ਆਪਾਂ ਮਾਨਤਾਨ ਕਰ ਦਿਆਂਗੇ।
ਹਾਂਜੀ,
83,000 ਚੋਂ 500 ਰੁਪਈਆ ਆਪਾਂ ਛੋੜ ਵੀ ਕਰ ਦਿਆਂਗੇ, 82,500 ਦੀ ਜੈਸੇ।
82.5 ਦੀ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 82,500 ਦੀ ਜਿਹੜੀ ਇਹ ਮੱਝ ਆ ਤੇ 90,000 ਜਿਹੜੀ ਇਹਦੀ ਡਿਮਾਂਡ ਆ। ਇੱਕ ਵਾਰੀ ਗਰਲਾਲ ਨੂੰ ਕਹਿੰਦੇ ਖੋਲ, ਇੱਕ ਵਾਰੀ ਫਿਰ ਆਪਾਂ ਤੋੜ ਕੇ ਦਿਖਾ ਦਿੰਦੇ ਤੁਹਾਨੂੰ। ਠੀਕ ਆ। ਬਾਕੀ ਜਿਹੜਾ ਦੋਸਤੋ 1.5 ਪੌਣੇ ਕੁ 2 ਕਿਲੋ ਜਿਹੜਾ ਦੁੱਧ ਆ, ਉਹ ਵੈਸੇ ਵੀ ਚਵਾਈ ਪੋਲੀ ਸੀਗੀ ਤੇ ਵੈਸੇ ਵੀ ਜਿਹੜਾ ਆਪਾਂ ਤੁਹਾਨੂੰ ਕੱਢ ਕੇ ਵਿੱਚੋਂ ਦਿਖਾਤਾ ਇੱਕ ਟਾਈਮ ਦਾ। ਤੇ
ਬੋਲੀ ਬਹੁਤ ਜ਼ਿਆਦਾ
ਪਸਮਾ ਵੇਖ ਲਓ ਉਦਾਂ ਹੀ ਫੇਰ ਟਾਇਰ ਟਾਇਰ ਪੂਰਾ।
ਠੰਡੀ ਸੀ, ਐ ਨਹੀਂ ਵੀ ਭੱਜੀ ਫਿਰੂਗੀ ਕੋਈ, ਉਹੋ ਜਿਹਾ ਚੱਕਰ ਨਹੀਂ ਹੈਗਾ ਨੂੰ। ਬੱਚੇ ਦਾ ਬੜਾ ਕਰਦੀ ਹੈ।
ਲਓ ਭਰਾਵੋ, ਠੀਕ ਆ। ਅੱਛਾ ਬਾਈ ਦਲੇਰ ਜੀ, ਅਗਲੇ ਇਸ ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ।
ਇਹ ਹੈਗੀ ਜੇ ਵੀਰ ਜੀ ਤੀਸਰੇ ਸੂਏ ਮੱਝ।
ਹਾਂਜੀ।
ਇਹ ਹੈਗੀ ਜੇ 5 ਮਹੀਨਿਆਂ ਦੀ ਚੈੱਕ ਪਾਸ।
ਠੀਕ ਆ ਜੀ।
ਭਾਵੇਂ ਇੱਥੇ ਚੈੱਕ ਕਰਾ ਲੇ, ਭਾਵੇਂ ਘਰ ਜਾ ਕੇ ਚੈੱਕ ਕਰਕੇ ਫੋਨ ਆਪਾਂ ਨੂੰ ਲਾ ਦੇ।
ਠੀਕ ਹੈ ਜੀ।
ਠੀਕ ਹੈ ਜੀ। 6 ਕਿਲੋ ਇਹਦੇ ਥੱਲੇ ਦੁੱਧ ਜੇ। ਇਹਦੇ ਮਗਰ ਹੈਗੀ ਸੀ ਕੱਟੀ 6 ਤੋਂ ਲੈ ਕੇ 7 ਮਹੀਨਿਆਂ ਦੀ।
ਹਾਂਜੀ।
ਉਹ ਕੱਟੀ ਲਈ ਉਹਨਾਂ ਵੀਰਾਂ ਨੇ ਲਾਹ।
ਠੀਕ ਆ।
ਠੀਕ ਆ। ਉੱਥੇ ਅਸੀਂ ਲਾਗੇ ਉਹਨਾਂ ਕੱਟੀ ਬੱਝੀ ਆ ਤੇ ਦੋਵੇਂ ਟਾਈਮ ਚੋਈ ਆ ਪਹਾੜੇ ਦੀ। ਘਰ ਲਿਆ ਕੇ ਅਸੀਂ ਇਹਨੂੰ ਟੀਕਾ ਲਾਇਆ ਜੀ ਦੋਵੇਂ ਟਾਈਮ। ਤੇ 6 ਤੋਂ ਲੈ ਕੇ 7 ਤੋਂ ਲੈ ਕੇ 6 ਲੀਟਰ ਤੱਕ ਦੁੱਧ ਦੀ ਤਸੱਲੀ ਹੋਊਗੀ ਜੀ।
ਠੀਕ ਆ ਜੀ। ਹੁਣ ਮੌਜੂਦਾ ਜਿਹੜਾ
ਮੌਜੂਦਾ ਚਵਾਈ ਇੱਕ ਨੰਬਰ ਇਹੋ ਹੀ ਚਵਾਈ ਹੋਊਗੀ ਜਿਹੜੀ ਇਹਦੀ ਚਵਾਈ ਹੈ।
ਅੱਛਾ, ਤੀਜਾ ਸੂਆ ਹੋਣਾ ਕਿ ਚੌਥੇ ਦੀ ਗੱਭਣ ਹੈ?
ਗਾਂ ਚੌਥੇ ਦੀ ਗੱਭਣ ਹੋਊ, ਤੀਜੇ ਸੂਈ ਹੋਇਆ ਪਹਿਲਾਂ।
ਹੁਣ ਤੀਜੇ ਪ੍ਰੈਜ਼ੈਂਟ ਟਾਈਮ ਚੱਲਦੀ ਆ, ਚੌਥੇ ਲਈ ਅੱਗੇ ਗੱਭਣ ਆ ਦੋਸਤੋ।
ਹਾਂ, ਆਪਾਂ ਝੂਠ ਮਾਰ ਕੇ ਡੰਗਰ ਨਹੀਂ ਦੇਣਾ।
5 ਮਹੀਨੇ ਤੋਂ ਉੱਪਰ ਸਮਾਂ ਤੁਸੀਂ ਮੰਨ ਸਕਦੇ ਜੇ, 5 ਕੁ ਮਹੀਨੇ ਦਾ ਸਮਾਂ ਜਿਹੜਾ ਗੱਭਣ ਚੈੱਕ ਪਾਸ ਆ।
ਹਾਂ,
ਕੋਈ ਵੀਰ ਜਦੋਂ ਜਦੋਂ ਦੋਸਤੋ ਗੱਭਣ ਚੈੱਕ ਪਾਸ ਦੀ ਗੱਲ ਆ ਜਾਂਦੀ ਆ, ਉਦੋਂ ਵੈਰੀਫਾਈ ਤੁਸੀਂ ਕਰਨਾ, ਕੋਈ ਵੀ ਆਪਣਾ ਡਾਕਟਰ ਲਿਆ ਕੇ ਆਪਦੀ ਵੈਰੀਫਾਈ ਕਰਨ ਤੋਂ ਬਾਅਦ, ਚੈੱਕ ਕਰਾਉਣ ਤੋਂ ਬਾਅਦ ਬੇਸ਼ੱਕ ਫਿਰ ਸੌਦਾ ਕਰ ਲਿਓ, ਸਹੀ ਬਿਆਨਾ ਪਹਿਲਾਂ ਕਰ ਲਿਓ। ਚੈੱਕ ਪਾਸ ਕਰਾਉਣ ਤੋਂ ਬਾਅਦ, ਧਾਰਾਂ ਦੀ ਚਵਾਈ ਕਰਨ ਤੋਂ ਬਾਅਦ ਜਿਹੜਾ।
ਫੇਰ ਆਨਲਾਈਨ ਮੰਗਾਉਣੀ ਆ ਤੇ ਜਾ ਕੇ ਚੈੱਕ ਕਰਾ ਕੇ ਸਾਨੂੰ ਦੱਸ ਸਕਦਾ। ਖਾਲੀ ਉਹ ਮੈਂ ਹੀ ਵਾਪਸ ਕਰਾਂਗੇ।
ਠੀਕ ਆ ਜੀ।
ਹਾਂ, ਅਸੀਂ ਹੱਥੀਂ ਚੈੱਕ ਕਰਾਈ ਲਿਆ ਕੇ।
ਠੀਕ ਆ ਜੀ।
ਹਾਂ,
ਠੀਕ ਆ, ਤੇ ਇਹ ਵੀ ਖੋਲ੍ਹ ਕੇ ਗਰਲਾਲ ਭਾਈ ਦਿਖਾ ਦਿਓ।
ਤੇ ਇਹ ਵੀ ਪਿਓਰ ਨੀਲੀ ਜੇ ਮੱਝ।
ਠੀਕ ਆ। ਠੀਕ ਆ, ਨੀਲੀ ਦੇ ਵਿੱਚ ਹੀ ਪੈਂਦੀ ਜਿਹੋ ਜਿਹੇ ਫੰਕਸ਼ਨ ਹੈਗੇ ਆ, ਕਰੈਕਟਰ, ਪਿਛਲੇ ਪੈਰ ਜਿਹੜੇ ਦੋਸਤੋ ਖੁਰਾਂ ਤੋਂ ਲੈ ਕੇ ਧੋਤੇ ਆ, ਠੀਕ ਆ।
ਆ ਬਿੱਲੀ ਆ ਕੇ ਇਹਦੀ।
ਤੇ ਅੱਖਾਂ ਉੱਖਾਂ ਦੇ ਵਿੱਚੋਂ ਜਵਾਬ ਪੂਰਾ, ਬੱਗੀ ਨਾਸ਼, ਮੁੱਛ ਜਿਹੜੀ ਇੱਕ ਬੰਨੇ ਆ, ਬੱਗੀ ਮੁੱਛ ਹੈਗੀ ਆ, ਠੀਕ ਆ। ਤੇ ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਬਿਲਕੁਲ ਬਰੀਕ ਕਾਗਜ਼ ਵਰਗੀ ਆ, ਗੰਢੇ ਦੇ ਛਿਲਕ ਜਿਹਾ ਜਿਹੜਾ ਦੋਸਤੋ ਚੰਮ ਹੈਗਾ ਉੱਪਰ ਚਮੜੀ ਆ, ਠੀਕ ਆ, ਸਕਿਨ ਉਵੇਂ ਦੀ ਆ। ਆ ਲਓ, ਠੀਕ ਆ। ਇੱਕ ਵਾਰੀ ਵੀਰ ਥੋੜ੍ਹਾ ਜਿਹਾ ਇਹਨੂੰ ਲੰਮਾ ਹੀ ਤੋਰ ਦੇ ਮਾੜਾ ਜਿਹਾ, ਦਿਖਾ ਦੇ, ਐ ਲੰਮਾ ਪੱਧਰ ਤੋਰ ਦੇ ਆ ਜੀ, ਠੀਕ ਆ।
ਐ ਪੱਧਰੇ ਥਣ, ਉੱਚੇ ਥਣ,
ਤੇ ਚਵਾਈ ਜਿਹੜੀ ਆ ਦੋਸਤੋ ਰਲਦੀ ਮਿਲਦੀ ਆ, ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਨੀਲੀ ਦੀ ਤਾਜੀ ਸੂਈ ਦਿਖਾਈ ਆ, ਕਿਉਂਕਿ ਬਾਈ ਹੋਰਾਂ ਨੇ ਚਵਾਈ ਕੀਤੀ ਇੱਕ ਟਾਈਮ ਦੋ ਟਾਈਮ ਵੀ ਉਹੋ ਜਿਹੀ ਚਵਾਈ ਆ, ਸੇਮ ਟੂ ਸੇਮ ਚਵਾਈ ਉਹੋ ਜਿਹੀ ਲੱਗੀ ਆ, ਠੀਕ ਆ।
ਮੋਟੀ ਚਵਾਈ ਬਿਲਕੁਲ, ਕੋਈ ਭੂਰ ਛੱਟਾ ਨਾ ਹੋਊ।
ਤੇ ਉੱਥੇ ਪਹਾੜੇ ਤੇ ਸੀ ਜਿੱਥੋਂ ਹਨਾ ਸੌਦਾ ਕੀਤਾ ਤੇ ਇੱਥੇ ਲੈ ਕੇ ਬਈ ਟੀਕਾ ਦੋਨੋਂ ਟਾਈਮ ਲਾਉਣਾ ਪਿਆ।
ਉਹਨਾਂ ਕੱਟੀ ਛੱਡੀ ਨਹੀਂ, ਕੱਟੀ ਨਾਲ ਬੱਧੀ ਆ ਤੇ ਉਹਨਾਂ ਪਾਇਆ ਇੰਨਾ ਕੁ ਭਾੜਾ, ਉਸੇ ਵੇਲੇ ਪਸਮ ਪਈ ਆ, ਚੋਈ ਆ, ਦੋ ਟਾਈਮ ਅਸੀਂ ਚੋਈ ਆ।
ਹਾਂ ਹਾਂ,
ਹੁਣ ਅਸੀਂ ਰਾਤ ਦੀ ਕੱਲ ਦਿਨੇ ਚੋਈ, ਦਿਨੇ ਵੀ ਟੀਕਾ ਲਿਆ ਇਹਨੇ ਤੇ ਰਾਤੀ ਵੀ ਟੀਕਾ ਲਿਆ ਜੀ।
ਠੀਕ ਆ ਜੀ।
ਆਪਾਂ ਝੂਠ ਮਾਰ ਕੇ ਮੱਝ ਨਹੀਂ ਦੇਣੀ।
ਠੀਕ ਆ ਜੀ।
ਵੰਗਾ ਵੀ ਪਾਇਆ ਜੇ ਮਗਰਲੀਆਂ ਲੱਤਾਂ ਨੂੰ, ਜਿਹਨੂੰ ਆਪਾਂ ਕੋਈ ਨਿਆਣਾ ਕਹਿ ਦਿੰਦਾ, ਕੋਈ ਵੰਗਾ ਕਹਿ ਦਿੰਦਾ।
ਠੀਕ ਆ ਜੀ। ਬਾਕੀ ਹਾਂਜੀ, ਤੇ ਦੂਜਾ ਬਾਕੀ ਉਹਨਾਂ ਕਿਹਾ ਕਰੈਕਟ ਜਿਹੜੇ 5 ਮਹੀਨੇ ਆ।
ਹਾਂ ਹਾਂ, ਮੰਨ ਲਓ ਇਹ 2-4 ਦਿਨ ਜਿੱਥੇ ਰਹੂਗੀ ਨਾ ਦਿਹਾੜੀ ਟਿਕ ਜੂ, ਕੋਈ ਟੀਕੇ ਭਾੜੇ ਤੋਂ ਬਗੈਰ ਹੀ ਮਿਲੂਗੀ ਮੱਝ, ਠੰਡੀ ਮੱਝ।
ਪਰ ਇਹਨੇ ਵਿਚਾਰੀ ਨੇ ਅੜੀ ਕਰਨ ਵਾਲੀ ਤਾਂ ਐਡੀ ਕਿਹੜੀ ਸ਼ੈ ਆ।
ਹਾਂ, ਅੜੀ ਨੇ ਉਹ ਪਤਾ ਕੀ ਗੱਲ, ਹੇਰਵਾ ਕੀਤਾ ਇਹਨੇ ਕੱਟੀ ਦਾ, ਕਿ ਜਦੋਂ ਇਹਨੇ ਮੰਨ ਲਾ ਜਾ ਕੇ ਪੱਠੇ ਤੇ ਚੁੱਕਿਆ, ਵੰਡ ਖਾਦਾ, ਇਹਨੇ ਆਪੇ ਮਿਲਣਾ ਹੀ ਮਿਲਣਾ।
ਬਸ ਜੀ ਬਸ,
ਨਾਲੇ 6-7 ਲੀਟਰ ਦੁੱਧ ਲੈ ਕੇ ਤੇ ਭੱਜਦੀ ਨਹੀਂ ਇਹ, ਕਿਲੋ 2 ਕਿਲੋ ਵਾਲੀ ਚਲੋ ਮੰਨ ਲਓ ਭੱਜ ਜਾਂਦੀ ਆ।
ਘਰ ਵਾਲੇ। ਬਿਲਕੁਲ।
ਹਾਂ, ਇਹਦੇ ਦੋ ਫਾਇਦੇ ਹੈਗੇ ਆ।
ਮੈਂ
ਅੱਜ ਕੋਈ 2 ਮਹੀਨੇ ਨੂੰ ਚੋ ਵੀ ਲਾਂਗੇ ਤੇ 2 ਮਹੀਨੇ ਚੋਂਦਿਆਂ ਚੋਂਦਿਆਂ 7ਵਾਂ 8ਵਾਂ ਮਹੀਨੇ ਨੂੰ ਆਉਣ ਲੱਗ ਜਾਣਾ।
ਆਹ ਦੇਖੋ ਜੀ, ਠੀਕ ਆ। ਆਹ ਥਣ ਜੇ ਤੇ ਕੱਲਾ ਕੱਲਾ ਜਿਹੜਾ ਦੋਸਤੋ ਥਣ ਹੈਗਾ ਤੇ ਚਵਾਈ ਜਿਹੜੀ ਆ 6 ਤੋਂ 7 ਦੇ ਦਰਮਿਆਨ ਚੱਲਣ ਡਈ ਆ। ਬਿਲਕੁਲ ਮਿਲਕ ਵੇਨ ਵੀ ਮੋਟੇ ਤੌਰ ਤੇ ਉੱਭਰੀ ਹੋਈ ਨਜ਼ਰ ਆ ਰਹੀ ਹੈ, ਠੀਕ ਆ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਅੱਜ ਦਾ ਜਿਹੜਾ ਤੇਲ ਹੈ ਕੀ ਹੈਗਾ, ਠੀਕ ਆ। ਦੁੱਧ ਵੀ ਹੈਗਾ ਥੱਲੇ, ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਤੋਕੜ ਤੇ ਗੱਭਣ ਅੱਗੇ ਮੱਝ ਖਾਸ ਤੌਰ ਤੇ ਤੁਸੀਂ ਲੱਭ ਰਹੇ ਹੋ। ਤੇ ਬਾਈ ਦਲੇਰ ਸਿੰਘ, ਕਿੰਨਾ ਕੁ ਭਾਜੀ?
ਵੀ ਗਾਂ ਵੀ ਲਾਹੇਵੰਦੀ ਮੱਝ।
ਬਿਲਕੁਲ ਜੀ, ਬਣੀ ਆ ਸਾਰਾ ਕੁਝ ਤਾਂ।
ਹਾਂ, ਫਾਇਦੇ ਆ ਕੋ ਮੰਨ ਲਾ ਕਈ ਵਾਰ ਆਪਾਂ ਡੰਗਰ ਬਾਹਰੋਂ ਲੈਨੇ ਆ ਸੱਜਰ, ਉਹ ਗਾਂ ਵੱਤਰ ਹੀ ਨਹੀਂ ਆਉਂਦਾ। ਇਹ ਵੱਤਰ ਵੀ ਆ ਤੇ ਦੁੱਧ ਵੀ ਆ।
ਨਹੀਂ ਆਉਂਦਾ ਜੀ। ਬਿਲਕੁਲ
ਆਮ ਮਈਆਂ 7-8 ਲੀਟਰ ਦੁੱਧ ਦਿੰਦੀਆਂ ਤੇ 6-7 ਲੀਟਰ ਤੇ ਇਹਦੇ ਥੱਲੇ ਹੋਣੇਗਾ।
ਜੀ।
ਇਹ ਲੰਮੇ ਸਮੇਂ ਤੇ ਮੈਂ ਮਿਲਣ ਵਾਲੀ ਫਿਰ ਇਹ ਹੈਗੀ ਹਰ ਵਾਰੀ ਆਈ ਹੁੰਦੇ 2 ਤੋਂ ਲੈ ਕੇ 1.5 ਮਹੀਨੇ ਦੇ ਲਗਭਗ ਇਹਨੇ ਨਵੇਂ ਦੁੱਧ ਹੋਣਾ ਹੀ ਹੋਣਾ ਹਰ ਵਾਰੀ ਆਈ ਮੱਝ।
ਬਿਲਕੁਲ ਬਿਲਕੁਲ
ਹੁਣ ਮੰਨ ਲਓ ਕਹਿਣ ਨੂੰ ਦੂਜੇ ਸੂਏ ਕਹਿ ਦਈਏ, ਤੀਜੇ ਸੂਏ ਕਹਿ ਦਈਏ, ਪਰ ਤੀਜੇ ਸੂਈ ਆ ਤੇ ਗਾਂ ਚੌਥੇ ਜਿਹੜਾ ਇਹਨੇ ਸੂਣਾ।
ਜੀ।
ਇਹਦਾ ਮੁੱਲ ਹੈਗਾ ਜੀ ਬਿਲਕੁਲ ਨਿੱਕਾ ਜਿਹਾ ਮੁੱਲ ਹੈਗਾ ਇਹਦਾ 55,000 ਰੁਪਈਆ ਤੇ 50,000 ਤੋਂ ਜੱਸ ਨੂੰ ਦਿਆਂਗੇ, 50,000 ਦੀ ਮੱਝ ਦਿਆਂਗੇ ਆਪਾਂ।
ਹੂੰ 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 50,000 ਦੀ।
ਹਾਂ
ਠੀਕ ਆ, 50,000 ਦੀ ਦੋਸਤੋ ਹਾਂ ਨਾ ਜਿਹੜੀ, ਠੀਕ ਹੈ।
ਹਾਂ, ਮੇਰਾ ਵੀਰ ਐ ਤਸੱਲੀ ਨਾਲ ਵੀਡੀਓ ਵੇਖ ਕੇ ਦੂਰੀ ਯਾਰ ਸਲਾਹ ਕਰਕੇ ਫੇਰ ਆਪਾਂ ਨੂੰ ਫੋਨ ਲਾ ਕੇ ਮੈਂ ਲਵੇ।
ਬਿਲਕੁਲ ਜੀ।
ਹਾਂ, ਇਹਦੇ ਹਰ ਇੱਕ 'ਚ ਫਾਇਦਾ ਹੈ, ਅਸੀਂ ਵੀ ਰੱਖ ਲੈਂਦੇ ਤਾਂ ਵੀ ਸਾਨੂੰ ਫਾਇਦਾ, ਪਰ ਸਾਡੇ ਤੋਂ ਡੰਗਰ ਨਹੀਂ ਰਹਿੰਦਾ ਕਿਉਂ ਅਸੀਂ ਲਿਆਡੀ ਇਹ ਲੈਣ ਆ, ਦੁਕਾਨਦਾਰੀ ਲਿਆਉਣਾ ਵੇਚਣਾ ਇਹਨੂੰ ਫਿਰ, ਨਹੀਂ ਤਾਂ ਸਾਡਾ ਕਿੱਲਾ ਵੱਜਦਾ।
ਜੀ। ਹਾਂ, ਬਿਲਕੁਲ ਬਿਲਕੁਲ।
ਹਾਂ
ਲਓ ਵੀ ਦੋਸਤੋ, 55,000 ਮੁੱਲ ਕਰਾਉਣ ਨੂੰ ਵੀਰਾਂ ਦਾ ਵੀ ਕਰਾ ਲਓ ਤੇ 50,000 ਦੀ ਜਿਹੜੀ ਹਾਂ ਨਾ ਹੈ ਜੈਸ ਨੂੰ ਆ 50,000 ਦੀ, ਠੀਕ ਆ। ਤੇ ਮੱਝ ਤੁਹਾਨੂੰ ਚੰਗੀ ਲੱਗੂਗੀ, ਬਿਲਕੁਲ ਵੇਖੋਗੇ ਧਰਤੀ ਨਾਲ ਪੂਛ ਵੀ ਟੱਚ ਕਰਦੀ ਆ, ਠੀਕ ਆ। ਆਹ ਦੇਖੋ, ਠੀਕ ਆ, ਪੱਧਰ ਹੈਗੀ, ਹਰ ਪਾਸਿਓਂ ਪੱਧਰ ਆ।
ਨਾੜਾ ਨੂੜਾ ਬਹੁਤ ਚੰਗੀਆਂ ਬਣਾਉਂਦੇ।
ਤੇ ਬਾਕੀ ਅੱਗੇ ਵੀ ਜਿਹੜੀ ਦੋਸਤੋ ਬਿਲਕੁਲ ਨੇੜ ਆ, ਠੀਕ ਆ। ਕੋਈ 5-4 ਮਹੀਨੇ ਜਿਹੜੇ ਵੀਰ ਨੇ ਸਾਂਭ ਲੈਣੀ ਆ, ਅੱਗੇ ਵੀ ਬਿਲਕੁਲ ਬਿਲਕੁਲ ਸੂਣ ਦੇ ਬਿਲਕੁਲ ਲਾਗਾ ਹੋ ਜਾਣਾ, ਠੀਕ ਆ।
ਹਾਂ, ਜਾਣੀ ਝੋਨੇ ਲਵਾ ਜੂਗੀ, ਇਸੇ ਦੁੱਧ ਨਾਲ ਝੋਨੇ ਲਵਾ ਜੂਗੀ।
ਹਾਂ, ਬਿਲਕੁਲ ਜੀ।
ਹਾਂ, ਕੋਈ 2 ਮਹੀਨੇ 3 ਮਿਲ ਵੀ ਪਊਗੀ।
ਓਕੇ, ਠੀਕ ਹੈ ਭਾਜੀ। ਇਸ ਤੋਂ ਬਾਅਦ ਅਗਲੇ ਬੰਨੇ ਆਪਣੇ ਕੋਲ ਇੱਕ ਤੋਕੜ ਜਿਹੜੀ ਵਹਿੜ ਦਾ ਆਪਾਂ ਜ਼ਿਕਰ ਕੀਤਾ ਸੀਗਾ, ਹਨਾ ਜੀ।
ਹਾਂਜੀ ਹਾਂਜੀ।
ਤੇ ਇਹਦੀ ਕੀ ਸਥਿਤੀ ਆ ਹੁਣ, ਸੂਆ ਕਿੰਨਵਾਂ ਚੱਲ ਰਿਹਾ, ਅੱਗੇ ਗੱਭਣ ਵੀ ਹੈਗੀ ਤੇ ਦੁੱਧ ਕੀ ਹੈਗਾ ਥੱਲੇ ਜੀ?
ਇਹ ਹੈਗੀ ਜੇ ਗਾਂ ਤੀਸਰੇ ਸੂਏ ਗਾਂ ਸੂਣੀ ਜੇ।
ਹਾਂਜੀ
ਇਹਨੂੰ 1 ਮਹੀਨਾ ਹੋ ਗਿਆ ਜੀ ਟੀਕਾ ਭਰੇ ਨੂੰ।
ਜੀ।
ਇਹਦੇ ਥੱਲੇ 6 ਤੋਂ ਲੈ ਕੇ 7 ਲੀਟਰ ਦੁੱਧ ਤਿਆਰ ਜੇ।
ਠੀਕ ਆ
ਕੋਈ ਇਹਨੂੰ ਪਹਾੜਾ ਨਹੀਂ, ਕੋਈ ਇਹਨੂੰ ਵੰਗਾ ਨਹੀਂ, ਜਿੱਥੇ ਮਰਜ਼ੀ ਡੱਕ ਕੇ ਚੋਲੋ।
ਜੀ।
ਇਹਨੂੰ ਗਾਂ ਗਿਣ ਲਓ, ਇਹਨੂੰ ਵੈੜ ਗਿਣ ਲਓ, ਜਰਸੀ ਜਾਤ ਜੇ ਤੁਹਾਡੇ ਸਾਹਮਣੇ, ਥਣ ਚੰਗਾ ਲੱਗਾ।
ਹੂੰ
ਇਹਦੀ ਵੀ ਚਵਾਈ ਤੁਸੀਂ ਕਰਾਉਣੀ ਹੈ ਤਾਂ ਆਪਾਂ ਕਰਾ ਸਕਦੇ, ਜਦੋਂ ਮਰਜ਼ੀ ਇਹ ਥੱਲੇ ਪੈ ਜਾ।
ਜੀ। ਠੀਕ ਆ, ਲੈ ਵੀ, ਠੀਕ ਆ,
ਹਾਂ,
ਫੇਸ ਫੂਸ ਬਹੁਤ ਸੋਹਣਾ ਇਹਦਾ, ਬੋਦੀ ਵਾਲੀ ਆ।
ਠੀਕ ਆ। ਕ੍ਰੋਸ ਦੇ ਵਿੱਚ ਆ ਦੋਸਤੋ, ਠੀਕ ਆ। ਜਰਸੀ ਤੇ ਥੋੜ੍ਹਾ HF ਦਾ ਆਪਾਂ ਕ੍ਰੋਸ ਕਹਿ ਦਾਂਗੇ ਤੇ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਦਾ ਪੱਖ ਵੀ ਹੈਗਾ, ਬਾਕੀ ਕ੍ਰੋਸ HF ਦੇ ਨਾਲ ਆ, ਠੀਕ ਆ।
ਪੀਰਾ ਤੇ ਪੀਰਾ ਠੰਡੀ ਧੀਰੀ ਆ, ਭਾਵੇਂ ਆ ਵੀ ਇੱਥੇ ਬਹਿ ਕੇ ਧਾਰਾ ਮਾਰੀ ਜਾਓ, ਕਿਤੇ ਹੈ ਕੋਈ।
ਨਹੀਂ ਉਹ
ਆ ਲਓ ਜੀ, ਠੀਕ ਆ। ਤੇ 6-7 ਲੀਟਰ ਜਿਹੜਾ ਦੁੱਧ ਨਾਰਮਲ ਦੇਈ ਜਾਣਾ ਇਸਨੇ, ਦੋਨੋਂ ਟਾਈਮ ਮਿਲਦੀ ਆ, ਠੀਕ ਆ, ਦੋਨੋਂ ਟਾਈਮ ਮਿਲਦੀ।
ਹਾਂ, ਦੋਵੇਂ ਟਾਈਮ, ਦੋਵੇਂ ਟਾਈਮ।
ਠੀਕ ਹੈ ਦੋਸਤੋ, ਬਾਕੀ ਬਣੀ ਨੂੰ AI ਹੋਈ ਨੂੰ 1 ਮਹੀਨਾ ਹੋ ਗਿਆ, ਪਰ ਜਿਹੜੀ ਇੱਕ ਮਹੀਨੇ ਦੀ ਜਾਂ 1.5 ਮਹੀਨੇ ਦੀ ਕੋਈ ਗਰੰਟੀ ਤਾਂ ਨਹੀਂ ਹੁੰਦੀ। ਕਿਉਂ ਬਾਈ ਦਲੇਰ, ਇਸੇ ਤਰ੍ਹਾਂ?
ਨਹੀਂ ਜੀ ਨਹੀਂ, ਪਤਾ ਕੀ ਗੱਲ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਆਪਾਂ ਚੱਲਣਾ ਜਿਨ੍ਹਾਂ ਤੋਂ ਆਪਾਂ ਲਈ ਆ ਵੈੜ।
ਆਪਾਂ ਲਈ ਅਸੀਸ ਲੱਗ ਵੇਖ ਕੇ।
ਹਾਂਜੀ।
ਉਹਨਾਂ ਕਿਹਾ ਵੀਰਾਂ ਨੇ ਵੀ ਆਪਾਂ ਇੱਕ ਮਹੀਨਾ ਹੋ ਗਿਆ ਟੀਕਾ ਨੂੰ ਭਰਾਏ ਨੂੰ।
ਭਰਾਏ ਨੂੰ।
ਉਹ ਗੱਲ ਹੀ ਆਪਾਂ ਗਾਂਹ ਕਰ ਦੇਣੀ ਆ। ਕਿਉਂ ਆਹ ਹੁਣ ਆਪਾਂ ਚੈੱਕ ਪਾਸ ਹੈ ਤੇ ਇਹਨੂੰ ਚੈੱਕ ਪਾਸ ਹੀ ਆਖਣਾ।
ਹੂੰ ਹੂੰ ਹੂੰ। ਬਿਲਕੁਲ।
ਇਹ ਹੁਣ ਆਪਾਂ ਇਹਨੂੰ ਚੈੱਕ ਪਾਸ ਨਹੀਂ, ਇਹਨੂੰ ਆਪਾਂ ਜਿਹੜੀ ਗੱਲ ਉਹਨਾਂ ਕੀਤੀ ਉਹ ਕਰਨ ਡਏ।
ਕਰਨ ਡਏ ਆ।
ਹਾਂ, ਬਾਕੀ ਦੁੱਧ ਅਸੀਂ ਦੋਵੇਂ ਟਾਈਮ ਚੋਇਆ, ਦੁੱਧ 7 ਲੀਟਰ ਹੈਗਾ, ਪਰ ਆਪਾਂ 6 ਲੀਟਰ ਚ ਘੱਲਣੀ ਜੇ।
ਠੀਕ ਆ ਜੀ। ਜੀ। ਜੀ, ਆਹ ਵੇਖੋ ਜੀ, ਆਹ ਥਣ ਉਲਟ ਬਹਿਣੀ ਵਾਲੇ ਪਾਸੇ ਤੋਂ, ਠੀਕ ਆ।
ਹਾਂ,
ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਆ, ਸਾਈਜ਼ ਆ, ਲੰਬਾਈ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ। 6-7 ਲੀਟਰ ਦੀ ਚੁਆਈ ਆ, ਕੋਈ ਪਹਾੜਾ ਬੰਗਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਇਸੇ ਤਰ੍ਹਾਂ ਤੁਸੀਂ ਜਿਹੜਾ ਦੋਸਤੋ ਬਹਿ ਕੇ ਇਹਦੀ ਚੁਆਈ ਕਰ ਸਕਦੇ ਜੀ। ਬਿਲਕੁਲ ਰੇਟ ਵੀ ਵਾਜਬ ਹੋਊਗਾ। ਵੈੜ ਵੀ ਪੂਰੀ ਬਣੀ ਬੱਤਰੀ ਹੈ। ਹੋ ਸਕਦਾ ਵੀ ਜੇਕਰ ਇੱਕ ਮਹੀਨੇ ਦੀ AI ਹੋਈ ਆ, ਨਿਕਲ ਆਵੇ ਤੇ ਬਹੁਤ ਵੈਲ ਐਂਡ ਗੁੱਡ ਆ, ਠੀਕ ਆ ਜੀ। ਹੋ ਸਕਦਾ ਵੀ ਨਾ ਵੀ ਰਵੇ, ਹੋ ਸਕਦਾ ਵੀ ਨਿਕਲ ਵੀ ਆਵੇ 100%, ਠੀਕ ਆ। ਇਹ ਜਿਹੜੇ ਅੱਗੇ,
ਇਹ ਕਿਸਮਤ ਹੈ ਜੀ, ਉਹ ਕਿਸਮਤ ਆਪਾਂ ਨਹੀਂ ਕੋਈ ਕਹਿ ਸਕਦੇ।
ਹਾਂ ਜੀ, ਉਹਦਾ ਕਿਸਮਤ ਆ ਜੀ ਅੱਗੇ।
ਚਾਲ ਚੂਲ ਬਹੁਤ ਵਧੀਆ ਜੀ।
ਹਾਂ, ਆਹ ਦੇਖੋ ਜੀ,
ਉੱਤੇ ਕਰ ਗੱਲ ਪਾਣੀ ਲੈਣ ਵਾਲਾ ਡਹਿ ਨਹੀਂ
ਠੀਕ ਆ। ਬਾਕੀ ਵੈੜ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ, ਠੀਕ ਆ। ਆਪਦੀ ਤਸੱਲੀ ਕਰੋ ਚਵਾਈ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ।
ਚਾਰੋਂ ਚੂਰ ਬਹੁਤ ਚੰਗੀ ਹੈ।
ਤੇ ਮਾੜਾ ਥਣਾਂ ਦੀ ਮਾੜਾ ਭਰਾ ਕੇ ਵਿਖਾ ਦਈਏ ਜੀ।
ਹਾਂਜੀ,
ਆਹ ਦੇਖੋ ਜੀ, ਠੀਕ ਹੈ।
ਵਿਜੇ ਜੋਦੀ।
ਬੋਲੀ ਬਾਲੀ ਬਹੁਤ ਜ਼ਿਆਦਾ।
ਲਓ ਜੀ, ਠੀਕ ਆ। ਚਾਰੇ ਥਣਾਂ ਦੋਸਤੋ ਵਰਦੇ ਪੂਰੇ ਆ, ਠੀਕ ਆ।
ਆ ਕੋਈ ਰੁਕਾਵਟ ਨਹੀਂ ਹੈਗੀ ਥਣਾਂ 'ਚ।
ਅੱਛਾ ਬਾਈ ਦਲੇਰ ਜੀ, ਇੱਕ ਇਹ ਵੀ ਦੱਸ ਦਈਏ ਵੀ ਕੀ ਭਾਅ ਪੜਤਾ, ਕੀ ਮੁੱਲ ਕੀ ਇਹਦਾ?
ਇਹਦਾ ਨਿਗਾਹ ਜਿਹਾ ਜੀ ਰਾਜ ਬਾਈ, ਰਾਜਵੀਰ, ਮੁੱਲ ਦਾ ਨਿਗਾਹ ਜਿਹਾ ਬਿਲਕੁਲ।
ਹਾਂਜੀ।
ਹੁਣ ਮੰਨ ਲਓ ਜਿੰਨਾ ਆਪਾਂ ਮੁੱਲ ਕਰ ਲੈਣਾ ਉਹਨਾਂ ਦਾ, ਇੰਨੇ ਦੀ ਆਮ ਬੱਕਰੀ ਆਉਣ ਡਈ।
ਹਾਂਜੀ। ਹੂੰ।
ਤੇ ਮੰਨ ਲਓ 6-7 ਲੀਟਰ ਦੁੱਧ ਆ ਤੇ ਜ਼ਿਆਦਾ ਨਹੀਂ ਤੇ ਮੇਰੇ ਅੰਦਾਜ਼ੇ ਨਾਲ 200 ਕੁ ਰੁਪਈਏ ਦਾ, 300 ਦਾ ਇਹਨੇ ਦੁੱਧ ਪਾਈ ਜਾਣਾ ਰੋਜ਼ ਦਾ।
ਹੂੰ।
ਠੀਕ ਆ। ਇਹਦਾ ਮੁੱਲ ਹੈਗਾ ਜੀ 15,000 ਰੁਪਈਆ, ਤੇ ਆਪਾਂ 12,000 ਚੋਂ 500 ਰੁਪਈਆ ਛੋੜ ਵੀ ਕਰ ਦਾਂਗੇ, 11.5 ਦੀ ਦੇ ਦਿਆਂਗੇ।
ਹੂੰ। ਠੀਕ ਹੈ, ਸਾਢੇ ਕੁ ਗਿਆਰਾਂ ਦੀ ਹੁੰਦੀ ਹੈ। ਠੀਕ ਹੈ ਜੀ।
ਹਾਂਜੀ।
11,500 ਦੀ ਜਿਹੜੀ ਦੋਸਤੋ ਲੈ ਦੇ ਆ, ਠੀਕ ਆ। 12,000 ਵੈਸੇ ਮੁੱਲ 15,000 ਆ, ਤੇ 12,000 ਦੇ ਵਿੱਚੋਂ ਵੀ 500 ਰੁਪਇਆ ਜਿਹੜਾ ਲੈਸ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਬਾਈ ਦਲੇਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਨੰਬਰ ਹੈਗਾ ਰਾਜ ਬਾਈ 97792 49006।
ਹਾਂਜੀ। ਹਾਂਜੀ।
ਪਿੰਡ ਹੈਗਾ ਡੱਲ, ਨਾਂ ਹੈਗਾ ਦਲੇਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਬਾਈ ਦਲੇਰ ਸਿੰਘ, ਠੀਕ ਆ। ਤੇ ਨੰਬਰ ਜਿਹੜੇ ਆਪਾਂ ਲਗਾਤਾਰ ਹਰ ਵਾਰ ਦੀ ਤਰ੍ਹਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ। ਪਸ਼ੂ ਐਨੀਮਲ ਜਿਹੜਾ ਵੀ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗਾ, ਠੀਕ ਆ ਜੀ, ਤਸੱਲੀ ਕਰਨ ਤੋਂ ਬਾਅਦ ਤੁਸੀਂ ਸੌਦਾ ਵੀ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।